Retired फौजी हरजिंदर सिंह रात साढ़े ग्यारह बजे भांजे की शादी से दो बेटों के साथ लौट रहे थे कि सामने एक गाड़ी रोपड़ नहर में गिर गई। गाड़ी गिरने के बाद उसमें बैठे लोग मदद के लिए चिल्लाने लगे, तो उस वक्त अपने बेटों के साथ निकल रहे हरजिंदर सिंह एक फरिश्ते की तरह आए और उन्होंने बेटों के साथ मिलकर गाड़ी में सवार पांच लोगों को बचा लिया। हालांकि एक को नहीं बचा पाए। गांव बहलौलपुर निवासी पूर्व सैनिक हरजिंदर सिंह कारगिल जंग में हिस्सा ले चुके हैं। इस बहादुरी को लेकर एक्स सर्विसमैन ग्रीवेंसेस सेल की ओर से उनका सम्मान किया गया और केक काटकर खुशी मनाई कि यदि अन्य लोग भी इस तरह लोगों की मदद के लिए आगे आएंगे तो कई लोगों की जान बचाई जा सकती है।
ਇਹ ਜੀ ਆਪਣੇ ਪੰਦਰਾਂ ਪੰਜਾਬ ਦੇ ਸੈਨਿਕ ਨੇ, ਅ, ਕਾਰਗਿਲ ਦੀ ਲੜਾਈ ਲੜੀ ਸੀ ਇਹਨਾਂ ਨੇ। ਕਾਰਗਿਲ 'ਚ ਇਹਨਾਂ ਨੂੰ ਇੰਜਰੀ ਹੋ ਗਈ ਸੀ ਸਿਰ ਤੇ, ਇੱਕ ਗੱਡੀ ਉੱਥੇ ਡਿੱਗ ਪਈ ਸੀ ਬਾਰਡਰ ਤੇ, ਤੋ ਇਹਨਾਂ ਨੂੰ ਪੈਨਸ਼ਨ ਨਹੀਂ ਸੀ ਦਿੱਤੀ ਫੌਜ ਨੇ। ਇਹ ਸਾਡੇ ਕੋਲ ਆਏ ਅੱਜ ਤੋਂ ਵੀਹ ਕੁ ਸਾਲ ਪਹਿਲਾਂ। ਅਸੀਂ ਇਹਨਾਂ ਨੂੰ ਫਿਰ ਲੜ ਭਿੜ ਕੇ ਫੌਜ ਨਾਲ ਇਹਨਾਂ ਨੂੰ ਪੈਨਸ਼ਨ ਦਵਾਈ ਵੀ ਇਹ ਕਾਰਗਿਲ ਦੇ ਡਿਊਰਿੰਗ ਇੰਜਰੀ ਹੋਈ ਹੈ ਤੇ ਇਹਨਾਂ ਨੂੰ ਪੈਨਸ਼ਨ ਦੇਣੀ ਬਣਦੀ ਹੈ, ਵੀ ਦਿਓ ਇਹਨੂੰ ਪੈਨਸ਼ਨ। ਫੌਜ ਨੇ ਤਾਂ ਨਕਾਰਾ ਕਰਕੇ ਭੇਜ ਦਿੱਤਾ। ਉਸ ਤੋਂ ਬਾਅਦ ਇਹਨੂੰ ਪੈਨਸ਼ਨ ਮਿਲ ਗਈ, ਮੌਜ ਬਣ ਗਈ, ਇਹ ਬੰਦਾ ਆਪਣੇ ਪੈਰਾਂ ਤੇ ਹੋ ਗਿਆ। ਇਹ ਅੱਜ ਕੱਲ੍ਹ ਅੰਬਾਨੀ ਦੀ ਸਿਕਿਉਰਿਟੀ ਕੰਪਨੀ ਜਿਹੜੀ ਹੈ ਬੰਬੇ, ਉੱਥੇ ਨੌਕਰੀ ਕਰ ਰਹੇ ਨੇ। ਉਹਨਾਂ ਕੋਲ ਛੁੱਟੀ ਆਏ ਨੇ ਉੱਥੋਂ, ਤੇ ਆਉਂਦੇ ਹੀ ਇਹਨਾਂ ਦੇ ਪਿੰਡ ਦੇ ਕੋਲ ਜਿਹੜਾ ਪਵਾਤ ਪੁਲ ਹੈ ਸਰਹਿੰਦ ਨਹਿਰ ਦੇ ਉੱਤੇ, ਉਸ ਨਹਿਰ ਦੇ ਉੱਤੇ ਇਹਦੇ ਕਈ ਬਰੇਵਰੀ ਦੇ ਕੰਮ ਕਰ ਚੁੱਕੇ ਨੇ। ਪਹਿਲਾਂ ਇਹਨਾਂ ਨੇ ਕੀਤਾ ਉਦੋਂ ਇੱਕ ਦੋ ਹਜ਼ਾਰ ਅੱਠ ਦੀ ਗੱਲ ਹੈ, ਇੱਕ ਕੁੜੀ ਨਹਿਰ ਦੇ ਉੱਤੇ ਬਾਈ ਸਾਲ ਦੀ ਸੀ, ਉਹਨੇ ਛਾਲ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੇ ਕੀ ਕੀਤਾ, ਪਤਾ ਲੱਗ ਗਿਆ ਇਹਨੂੰ, ਉੱਥੇ ਖੜਾ ਸੀ ਨੇੜੇ ਹੀ ਇਹ ਵਿੱਚ ਰਹੇ। ਇਹ ਜਿਉਂ ਦੌੜਿਆ, ਇਹਨੇ ਛਾਲ ਮਾਰ ਕੇ ਨਹਿਰ 'ਤੇ ਉਹ ਕੁੜੀ ਨੂੰ ਫੜ ਲਿਆ, ਬਚਾਇਆ। ਤੇ ਉਦੋਂ ਵੀ ਇਹਨੂੰ ਐਪਰੀਸ਼ੀਏਟ ਕੀਤਾ ਗਿਆ ਸੀ ਲੁਧਿਆਣਾ ਦੇ ਡੀਸੀ ਨੇ ਵੀ ਔਰ ਬਾਕੀਆਂ ਨੇ ਵੀ, ਅਸੀਂ ਸਾਰੇ ਐਪਰੀਸ਼ੀਏਟ ਕੀਤਾ ਸੀ ਬਹੁਤ। ਤੇ ਉਸ ਤੋਂ ਬਾਅਦ ਦੋ ਤਿੰਨ ਕਾਰਨਾਮੇ ਇਹਨਾਂ ਹੋਰ ਕੀਤੇ ਨੇ। ਔਰ ਆਹ ਪਰਸੋਂ ਦੀ ਗੱਲ ਹੈ, ਇਹ ਟੈਲੀਫੋਨ ਆਇਆ ਜੀ, ਇਸ ਤਰ੍ਹਾਂ ਇਸ ਤਰ੍ਹਾਂ ਸਰ ਗੱਲ ਹੋ ਗਈ ਹੈ। ਤੇ ਮੈਂ ਕਿਹਾ ਵੀ ਠੀਕ ਹੈ। ਤੇ ਇਹਦਾ ਉੱਥੋਂ ਪੇਪਰਾਂ 'ਚ ਕਢਾਉਣ ਦੀ ਗੱਲ ਹੋਈ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਕੀਤਾ ਕੰਮ। ਅੱਛਾ, ਹੋਇਆ ਕੀ ਕਿ ਇਹ ਤਿੰਨ ਮੁੰ- ਦੋ ਮੁੰਡੇ ਦੇ ਨਾਲ ਤੇ ਇਹ ਇੱਕ ਗੱਡੀ 'ਚ ਵਿਆਹ ਅਟੈਂਡ ਕਰਕੇ ਬਠਿੰਡੇ ਵੱਲੋਂ ਮੁੜ ਰਹੇ ਸੀ ਘਰ ਨੂੰ।
ਗਿਆਰਾਂ ਵਜੇ ਰਾਤ ਨੂੰ।
ਰਾਤ ਨੂੰ ਸਾਢੇ ਗਿਆਰਾਂ ਵਜੇ ਦੀ ਗੱਲ ਹੈ। ਤੇ ਇਹਦਾ ਮੁੰਡਾ ਗੱਡੀ ਚਲਾ ਰਿਹਾ ਸੀ ਤੇ ਇਹਨਾਂ ਦੇਖਿਆ ਸਾਡੇ ਅੱਗੇ ਅੱਗੇ ਇੱਕ ਬਲੈਰੋ ਗੱਡੀ ਜਾ ਰਹੀ ਸੀ ਤੇ ਉਹ ਅਚਾਨਕ ਹੀ ਮਿਸਿੰਗ ਹੋ ਗਈ ਹੈ। ਮੁੰਡੇ ਨੇ ਕਿਹਾ, ਪਾਪਾ, ਗੱਡੀ ਮਿਸਿੰਗ ਹੋ ਗਈ ਹੈ, ਲੱਗਦਾ ਡਿੱਗ ਪਈ ਹੈ ਥੱਲੇ।
ਇਹਨੇ ਕਿਹਾ ਗੱਡੀ ਰੋਕ। ਉੱਥੇ ਜਾ ਕੇ ਗੱਡੀ ਰੋਕੀ ਇਹਨਾਂ ਨੇ ਤੇ ਦੇਖਿਆ ਥੱਲੇ, ਤੇ ਉਹ ਥੱਲੇ ਰੌਲਾ ਪਾਉਣ ਡਏ ਉਹ ਵਿਚਾਰੇ ਉੱਥੋਂ, ਬਚਾਓ ਬਚਾਓ, ਮਦਦ ਕਰੋ, ਬਚਾਓ ਬਚਾਓ, ਮਰ ਗਏ ਮਰ ਗਏ। ਇਹਨਾਂ ਨੇ ਤਿੰਨੇ ਹੀ ਪਿਓ ਪੁੱਤਾਂ ਨੇ ਛਾਲ ਮਾਰ ਦਿੱਤੀ ਥੱਲੇ ਨਹਿਰ 'ਚ ਔਰ ਉਹ ਗੱਡੀ ਫੜ ਕੇ ਸਾਈਡ ਤੇ, ਉੱਥੇ ਗੱਡੀ ਥੱਲੇ ਲੱਗ ਗਈ ਸੀ ਜ਼ਮੀਨ 'ਤੇ ਔਰ ਪਾਣੀ ਦੇ ਵਿੱਚ ਡੁੱਬੀ ਸੀ, ਪਾਣੀ 'ਚ ਡੁੱਬੀ ਸੀ।
ਪਾਣੀ ਡੁੱਬ ਗਈ।
ਤੇ ਇਹਨੇ ਦੇਖਿਆ ਖੋਲ੍ਹਣ ਖਾਲਣ ਦਾ ਗੱਲ ਨਜ਼ਰ ਨਾ ਆਏ ਵੀ ਕਿਵੇਂ ਖੋਲੀਏ ਦਰਵਾਜ਼ਾ। ਇਹਨੇ ਜਿਹੜਾ ਸਕਰੀਨ ਹੈ, ਵਿੰਡ ਸਕਰੀਨ ਸਾਹਮਣੇ ਵਾਲਾ,
ਇਹ ਵਾਲਾ ਸ਼ੀਸ਼ਾ ਸਰ।
ਹਾਂ ਹਾਂ ਤੂੰ ਇੱਧਰ ਹੀ ਖਿਆਲ ਰੱਖ, ਉਹ ਸ਼ੀਸ਼ਾ ਇਹਨੇ ਤੋੜਿਆ ਲੱਤਾਂ ਮਾਰ ਕੇ ਆਪਣੀਆਂ, ਅੱਡੀ ਛੱਡੀ ਮਾਰ ਕੇ ਉਹ ਸ਼ੀਸ਼ਾ ਤੋੜ ਕੇ ਤੇ ਫਿਰ ਬੰਦਿਆਂ ਨੂੰ ਕੱਢਿਆ। ਛੇ ਬੰਦੇ ਸੀ ਗੱਡੀ ਦੇ ਵਿੱਚ, ਇੱਕ ਤੇ ਮਰਿਆ ਸੀ, ਉਹ ਰਿਵਾਈਵ ਨਹੀਂ ਹੋਇਆ। ਇੱਕ ਬੰਦਾ ਜਿਹੜਾ ਉਹਨੂੰ ਥੋੜ੍ਹਾ ਜਿਹਾ ਇਹਨਾਂ ਨੇ ਕੀ ਕੀਤਾ, ਉਹਦੀ ਫਸਟ ਏਡ ਕੀਤੀ ਕੱਢ ਕੇ ਗੱਡੀ ਦੇ ਉੱਤੇ ਹੀ ਫਸਟ ਏਡ ਕੀਤੀ ਥੋੜ੍ਹੀ ਜਿਹੀ ਤੇ ਉਹ ਸਾਹ ਚੱਲ ਪਿਆ। ਇਹ ਅੱਗੋਂ ਮੁੰਡਿਆਂ ਨੂੰ ਫੜਾਈ ਗਿਆ, ਲੋ ਖਿੱਚ ਖਿੱਚ ਕੇ ਉੱਪਰ ਚੜਾਈ ਗਿਆ ਉਹਨਾਂ ਨੂੰ। ਉਹ ਵੀ ਬਚ ਗਿਆ, ਚਾਰ ਹੋਰ ਬਚੇ ਨਿਕਲੇ ਗੱਡੀ ਚੋਂ ਕੱਢ ਕੱਢ ਕੇ ਸਾਰੇ ਇਹਨਾਂ ਨੇ ਉੱਪਰ ਲੈ ਆਂਦੇ। ਉੱਪਰ ਬਿਠਾ ਕੇ ਜਿਹੜਾ ਇੱਕ ਹੋਰ ਸੀ ਜਿਹੜਾ ਬੰਦਾ ਉਹਨਾਂ ਚੋਂ ਸਿਰ ਪਾਟਾ ਸੀ ਉਹਦਾ ਬੁਰੀ ਤਰ੍ਹਾਂ, ਉਹ ਵੀ ਮਰਨ ਦੇ ਕਗਾਰ 'ਤੇ ਸੀ। ਇਹਨੇ ਕੀ ਕੀਤਾ, ਫਟਾਫਟ ਗੱਡੀ ਚੋਂ ਸਰੋਪੇ ਕੱਢੇ, ਉਹਨੂੰ ਸਰੋਪੇ ਬੰਨ੍ਹ ਕੇ ਤੇ ਉਹਦਾ ਪਾ- ਖੂਨ ਰੋਕਿਆ ਔਰ ਫਟਾਫਟ ਫਿਰ ਪੁਲਿਸ ਨੂੰ ਰਿੰਗ ਕੀਤਾ ਇਹਨਾਂ ਨੇ ਇੱਕ ਸੌ ਬਾਰਾਂ ਨੰਬਰ 'ਤੇ। ਅੱਧੇ ਘੰਟੇ ਬਾਅਦ ਦੋ ਤਿੰਨ ਪੁਲਿਸ ਦੀਆਂ ਗੱਡੀਆਂ, ਇੱਕ ਐਂਬੂਲੈਂਸ ਵੀ ਆ ਗਈ। ਤਾਂ ਜਾ ਕੇ ਉਹ ਬੋਡੀ ਵਗੈਰਾ ਸੰਭਾਲੀਆਂ, ਡੈੱਡ ਬੋਡੀ ਜਿਹੜੀ ਉਹ ਵੀ ਲੈ ਗਏ ਪੁਲਿਸ ਵਾਲੇ। ਤੇ ਇਹਨੇ ਫਿਰ ਉਸ ਤੋਂ ਬਾਅਦ ਮੇਰੇ ਨਾਲ ਗੱਲ ਕੀਤੀ ਸਵੇਰੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਔਰ ਕੱਲ੍ਹ ਗੱਲ ਕਰ ਰਿਹਾ ਸੀ। ਹੋਰ ਇਹਦੇ ਘਰ ਕਈ ਪੱਤਰਕਾਰ ਪਹੁੰਚ ਗਏ ਉੱਥੇ, ਕਈ ਵੀਡੀਓ ਵਾਲੇ, ਤੇ ਇਹਨੇ ਦੱਸਿਆ ਹੋਰ ਕਿਹੜੇ ਕਿਹੜੇ ਕ- ਕਾਰਨਾਮੇ ਕੀਤੇ ਸੀ ਬਈ ਇਸ ਤੋਂ ਇਲਾਵਾ।
ਔਰ ਉਹ ਤੋਂ ਇਲਾਵਾ ਜੀ ਮੈਂ ਉਸ ਨਹਿਰ ਦੇ ਉੱਤੇ ਮਾਲਕ ਦੀ ਕਿਰਪਾ ਮੇਰਾ ਇਹ ਪੰਜਵਾਂ ਛੇਵਾਂ ਜੰਟੇ ਉਹ ਹੈ ਬਚਾਇਆ ਹੀ ਹੈ, ਛੇ ਛੇਵਾਂ ਚਾਂਸ ਆ। ਪਹਿਲਾਂ ਇੱਕ ਵਾਰ ਮੈਂ ਰਾਤ ਨੂੰ ਗਿਆਰਾਂ ਜਨਵਰੀ ਮਹੀਨੇ 'ਚ ਰਾਤ ਨੂੰ ਗਿਆਰਾਂ ਬਾਰਾਂ ਵਜੇ ਉਸ ਰੋਡ 'ਤੇ ਆ ਰਿਹਾ ਤਾਂ ਗੜੀ ਦਾ ਪੁਲ ਪੈਂਦਾ ਮਾਛੀਵਾੜਾ ਸਾਹਿਬ ਕੋਲ, ਉੱਥੇ ਇੱਕ ਬੰਦਾ ਸਕੂਟਰ 'ਤੇ ਡਿੱਗਿਆ ਪਿਆ ਸੀ, ਬਹੁਤ ਵੱਢਿਆ ਟੁੱਕਿਆ, ਉਹਦਾ ਬੁਰਾ ਹਾਲ ਆ ਲਿਆ ਹੋਇਆ ਸੀ। ਉਹ ਮੈਂ ਮੋ- ਮੋਟਰਸਾਈਕਲ 'ਤੇ ਹਨੇਰੇ 'ਚ ਮੈਨੂੰ ਵੀ ਦਿਖਾਈ ਨਹੀਂ ਦਿੱਤਾ, ਬੁਲਟ 'ਤੇ ਆ ਰਿਹਾ ਸੀਗਾ। ਫਿਰ ਜਦੋਂ ਮੈਂ ਦੇਖਿਆ ਅੱਗੇ ਜਾ ਕੇ ਮੋਟਰਸਾਈਕਲ ਰੋਕਿਆ ਤੇ ਵਾਪਸ ਕਰਿਆ, ਦੇਖਿਆ ਬੰਦਾ ਕੋਲ ਉਹ ਮਤਲਬ ਵੀ ਉੱਥੇ ਚੋਰੀਆਂ ਡਾਕੇ ਲੁੱਟਾਂ ਖੋਹਾਂ ਵੀ, ਜੰਗਲ ਵਾਲਾ ਏਰੀਆ ਜੀ ਉਹ, ਕੋਈ ਖੜਦਾ ਨਹੀਂ। ਤੇ ਫਿਰ ਮੈਂ ਉਹਨੂੰ ਦੇਖਿਆ ਬੰਦੇ ਨੂੰ, ਉਹਨੂੰ ਮੈਂ ਚੱਕਿਆ। ਜਦ ਉੱਥੇ ਮਤਲਬ ਡੀ ਐਸ ਪੀ ਸਾਹਿਬ ਹੁੰਦੇ ਸੀਗੇ ਜਸਵੀਰ ਸਿੰਘ ਸੈਣੀ, ਉਹਨਾਂ ਦਾ ਨੰਬਰ ਸੀ ਮੇਰੇ ਕੋਲ, ਮੈਂ ਉਹਨਾਂ ਨੂੰ ਫੋਨ ਕੀਤਾ ਬਾਰਾਂ ਵਜੇ ਰਾਤ ਨੂੰ। ਮੈਂ ਕਿਹਾ ਸਰ ਮੈਂ ਇੱਥੇ ਖੜ੍ਹਾ ਬੰਦੇ ਦੇ ਕੋਲ, ਬੰਦਾ ਜਿਉਂਦਾ ਪਤਾ ਨਹੀਂ ਡੈੱਡ ਆ। ਉਹ ਬੰਦੇ ਨੂੰ ਮੈਂ ਸਾਈਡ 'ਤੇ ਖਿੱਚ ਕੇ ਬਾਲਣ ਇਕੱਠਾ ਕਰਕੇ ਅੱਗ ਜਲਾਈ, ਆਟੋ ਵਾਲਾ ਰੋਕ ਕੇ, ਇੱਕ ਗੱਡੀ ਰੋਕ ਕੇ ਉਹਨਾਂ ਤੋਂ ਮਾਚਸ ਲਿੱਤੀ।
ਫਿਰ ਡੀਐਸਪੀ ਸਾਹਿਬ ਆਏ, ਪੁਲਿਸ ਆਈ, ਉਹਨਾਂ ਨੂੰ ਲੈ ਗਏ ਸੀ। ਮੈਂ ਜਦ ਤੱਕ ਉੱਥੇ ਕੋਲ ਹੀ ਖੜਾ ਰਿਹਾ, ਫਿਰ ਬਚ ਗਿਆ ਜੀ ਉਹ ਜਿਉਂਦਾ ਬੰਦਾ, ਪਟਵਾਰੀ ਦਾ ਮੁੰਡਾ, ਤਿੰਨ ਬ- ਕੁੜੀਆਂ ਨੇ ਉਹਦੇ।
ਬਚ ਗਿਆ ਉਹ? ਅੱਛਾ,
ਹਾਂਜੀ, ਹੁਣ ਵੀ ਮਿਲਦਾ ਹੁੰਦਾ, ਪੈਰੀ ਹੱਥ ਲਾਉਂਦਾ।
ਕਿਵੇਂ ਦੇਖਦੇ ਹੋ ਅੱਜ ਕੱਲ੍ਹ ਦਾ ਰੁਝਾਨ? ਬਹੁਤ ਸਾਰੇ ਲੋਕ ਨੇ, ਉਹ ਐਕਸੀਡੈਂਟ ਹੋ ਜਾਂਦਾ ਉੱਥੇ ਵੀ ਛੇਤੀ ਵੀ ਹੱਥ ਨਹੀਂ ਪਾਉਂਦਾ ਕੋਈ, ਡਰਦਾ ਮਾਰਾ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਊ। ਇਹ ਤੁਹਾਡਾ ਮੈਸੇਜ ਕੀ ਹੈ ਕਿ ਸਮਾਜ ਨੂੰ ਕਿੱਥੇ ਜਾਣਾ?
ਮੈਸੇਜ ਸਰ ਮੇਰਾ ਇਹੀ ਆ, ਦੇਖੋ ਜੀ, ਅਸੀਂ ਤਾਂ ਇੰਡੀਅਨ ਆਰਮੀ ਦੇ ਆ ਜਵਾਨ ਆ, ਅਸੀਂ ਬਹੁਤ ਕੁਝ ਦੇਖਿਆ ਜ਼ਿੰਦਗੀ 'ਚ। ਮੰਨ ਲਾ ਬੰਦੇ ਦੀ ਸੋਚ ਐਡੀ ਵੱਡੀ ਚਾਹੀਦੀ ਆ, ਨਾ ਤਾਂ ਉਹਦੇ ਇੱਥੇ ਡਰ ਚਾਹੀਦਾ ਨਾ ਸੋਚ ਗੱਲ ਤੇ, ਮੰਨ ਲਾ ਵੀ ਉਹਦੇ ਦਿਲ ਵਿੱਚ ਜਿੱਤੇ ਵੀ ਆਪਾਂ ਨਾ ਮੰਨ ਲਾ ਰਹਿਮ ਦਇਆ ਨਾਮ ਦੀ ਚੀਜ਼ ਹਰ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਆ, ਠੀਕ ਹੈ ਜੀ। ਬਾਕੀ ਜਦ ਵੀ ਕੋਈ ਆਪਾਂ, ਮੈਂ ਹਰੇਕ ਨੂੰ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਪਲੀਜ਼ ਇਹ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਸ ਅਕਾਲ ਪੁਰਖ ਨੇ ਦਿੱਤੀ ਆ, ਇੰਨੀ ਵਧੀਆ ਇਹ ਲਾਈਫ ਚੁਰਾਸੀ ਲੱਖ ਜੂਨ ਤੋਂ ਬਾਅਦ ਮਿਲਦੀ ਆ, ਇਹਨੂੰ ਯਾਰ ਕੀੜੇ ਮਕੌੜਿਆਂ ਕੁੱਤਿਆਂ ਵਾਂਗੂ ਨਾ ਸਮਝੋ ਪਲੀਜ਼। ਜੇ ਕੋਈ ਇਨਸਾਨ ਕਿਤੇ ਕਿਸੇ ਪ੍ਰੋਬਲਮ 'ਚ ਦਿਖਦਾ ਯਾਰ, ਬਾਕੀ ਦਾ ਕੰਮ ਹੁੰਦੇ ਹੀ ਰਹਿੰਦੇ ਆ, ਉਹਦੀ ਹੈਲਪ ਕਰੋ। ਕੋਈ ਵੀ ਕਿਤੇ ਵੀ ਰਾਤ ਨੂੰ ਦਿਨੇ ਕੋਈ ਐਕਸੀਡੈਂਟ, ਕੋਈ ਡਿੱਗਿਆ ਪਿਆ, ਕੋਈ ਕਿਸੇ ਨੂੰ ਅਟੈਕ ਹੋ ਗਿਆ, ਕੋਈ ਬੇਹੋਸ਼ ਹੋ ਗਿਆ, ਉਹਦੀ ਪਲੀਜ਼ ਹੈਲਪ ਕਰੋ। ਸਭ ਨੂੰ ਮੇਰੀ ਇਹੀ ਬੇਨਤੀ ਆ ਯਾਰ, ਸਭ ਤੋਂ ਬੜਾ ਪੁੰਨ ਕਿਸੇ ਦੀ ਜ਼ਿੰਦਗੀ ਬਚਾਉਣਾ, ਹੋਰ ਤੁਸੀਂ ਮੰਦਰਾਂ ਮਸਜਿਦਾਂ ਜਾ ਕੇ ਕੁਛ ਨਹੀਂ।
ਇਹ ਜਿਹੜੀ ਗੱਡੀ ਨਹਿਰ 'ਚ ਗਿਰੀ ਸੀ, ਬਾਅਦ ਚ ਉਹਨੂੰ ਪਤਾ ਲੱਗੂ ਕਿਵੇਂ ਅਚਾਨਕ ਹਾਦਸਾ ਹੋਇਆ ਜਾਂ ਕਿਵੇਂ ਗਿਰੀ, ਕੀ ਹੈ, ਉਹ ਟੱਕਰ ਟੱਕਰ ਮਾਰੀ?
ਨਹੀਂ ਸਰ, ਉਹ ਗੱਡੀ ਮੈਂ ਤਾਂ ਪਿੱਛੇ ਸੀਟ ਤੇ ਪਿਆ ਸੀ, ਮੈਰਿਜ ਤੋਂ ਆਇਆ ਸੀ ਬਹੁਤ ਦੂਰ ਤੋਂ, ਓਡਮੋ ਟਾਂਡੇ ਤੋਂ, ਤੇ ਉਹ ਬੇਟੇ ਨੇ ਬਸ ਉਹਨਾਂ ਨੇ ਗੱਡੀ ਅੱਗੇ ਜਾ ਰਹੀ ਸੀ, ਕਿਹਾ ਵੀ ਸੱਤ ਤੋਂ ਸੌ ਡੇਢ ਸੌ ਮੀਟਰ ਅੱਗੇ ਸੀ, ਤੇ ਮੰਨ ਲਓ ਉਹਨੇ ਬੇਟੇ ਨੇ ਕਿਹਾ ਵੀ ਗੱਡੀ ਡੈਡੀ ਅੱਗੇ ਜਾਂਦੀ ਜਾਂਦੀ ਗਾਇਬ ਹੋ ਗਈ।
ਹੂੰ ਹੂੰ ਪਰਮੇਸ਼ਰ
ਹਾਂਜੀ, ਬਸ ਜਦ ਉਹਨਾਂ ਨੇ ਇੰਨੀ ਗੱਲ ਕਹੀ, ਮੈਂ ਕਿਹਾ ਵੀ ਕਿੱਥੇ ਗਿਆ, ਮੈਂ ਜੰਮਦ ਕੇ ਮੇਰਾ ਤਾਂ ਕਰੰਟ ਆ ਗਿਆ ਇੱਕਦਮ, ਬੋਡੀ 'ਚ ਉੱਠ ਕੇ ਬੈਠ ਗਿਆ। ਮੈਂ ਉਹਨੂੰ ਪੁੱਛਿਆ ਵੀ ਕਿੱਥੇ ਗਾਇਬ ਹੋਈ ਆ ਬੇਟੇ, ਤੈਨੂੰ ਜਗ੍ਹਾ ਦਾ ਪਤਾ? ਕਹਿੰਦਾ ਹਾਂ। ਮੈਂ ਕਿਹਾ ਜਿਹੜੀ ਜਗ੍ਹਾ ਤੇ ਗੱਡੀ ਗਾਇਬ ਹੋਈ ਆ, ਮੈਂ ਤਾਂ ਸਮਝ ਗਿਆ ਸੀ ਵੀ ਉਹ ਨਹਿਰ 'ਚ ਗਈ। ਮੈਂ ਕਿਹਾ ਵੀ ਉਸ ਜਗ੍ਹਾ ਤੇ ਲੈ ਕੇ ਚੱਲ ਗੱਡੀ। ਫਿਰ ਗੱਡੀ ਵੜ ਕੇ ਉੱਥੇ ਜਗ੍ਹਾ ਤੇ ਖੜਾ ਕੇ ਘੁਮਾ ਕੇ ਲਾਈਟਾਂ ਮਾਰੀਆਂ, ਜਾਨੂੰ ਉਹ ਗੱਡੀ ਵਿੱਚ ਡੁੱਬ ਚੁੱਕੀ ਸੀ।
ਯਾਰ ਜਿਹੜੀ ਡੈਥ ਹੋਈ ਆ, ਉਹ ਡਰਾਈਵਰ ਸੀ ਜਾਂ ਕੌਣ ਸੀ?
ਨਹੀਂ ਨਹੀਂ, ਉਹ ਡਰਾਈਵਰ ਨਹੀਂ ਸੀ ਜੀ, ਡਰਾਈਵਰ ਦੇ ਤਾਂ ਝਰੀਟ ਵੀ ਨਹੀਂ ਆਈ।
ਬਾਅਦ ਚ ਮੁਲਾਕਾਤ ਹੋਈ ਕਿਸੇ ਉਹਨਾਂ ਨਾਲ ਪਰਿਵਾਰ ਨਾਲ?
ਉਹਨਾਂ ਦਾ ਪਰਿਵਾਰ ਆਇਆ ਸੀ ਮਿਲਣ ਵਾਸਤੇ ਘਰੇ ਜੀ, ਵੀਹ ਪੱਚੀ ਬੰਦੇ।
ਹੂੰ ਮਿਲ ਕੇ ਗਏ?
ਹਾਂਜੀ ਹਾਂਜੀ, ਮਿਲ ਕੇ ਗਏ।
ਪੁੱਛਿਆ ਵੀ ਵੀ ਹੋਇਆ ਹਾਦਸਾ ਕਿਵੇਂ?
ਉਹ ਪੁੱਛਦੇ, ਉਹ ਕਹਿੰਦੇ ਵੀ ਸਾਨੂੰ ਤਾਂ ਸਾਡੇ ਮੁੰਡਿਆਂ ਨੇ ਕਿਹਾ ਵੀ ਸਾਨੂੰ ਇੱਕ ਫੌਜੀ ਸਾਹਿਬ ਮਿਲੇ, ਉਹਨਾਂ ਨੇ ਬਚਾਇਆ, ਸਾਨੂੰ ਇੰਨਾ ਪਤਾ ਫੌਜੀ ਸਾਹਿਬ ਤੇ ਉਹ।
ਮਤਲਬ ਉਹਨਾਂ ਨੂੰ ਨਹੀਂ ਪਤਾ ਕਿਵੇਂ ਗਿਰੀ ਗੱਡੀ, ਕਿਵੇਂ ਟੱਕਰ ਮਾਰੀ।
ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਲੱਗਿਆ ਜੀ।
ਹੂੰ ਅੱਛਾ।
ਹਾਂਜੀ, ਤੇ ਉਹਨਾਂ ਨੇ ਉਹਦੇ ਘਰ ਪਰਿਵਾਰ ਵਾਲੇ ਕਹਿੰਦੇ ਵੀ ਸਾਨੂੰ ਇੰਨਾ ਨਹੀਂ ਪਤਾ ਫੌਜੀ ਕੌਣ ਆ। ਉਹ ਥਾਣੇ ਆਏ ਸੀ, ਥਾਣਿਓਂ ਪੁੱਛਿਆ ਵੀ ਕਿਹੜਾ ਫੌਜੀ ਆ ਜਿਨ੍ਹਾਂ ਨੇ ਸਾਡੇ ਬੱਚੇ ਬਚਾਏ ਨੇ।
ਹੂੰ
ਹਾਂਜੀ, ਫਿਰ ਪੁਲਿਸ ਵਾਲੇ ਲੈ ਕੇ ਆਏ ਸੀ ਘਰੇ, ਵੀ ਬੁਲਾਇਆ ਸੀ ਮੈਨੂੰ, ਕਹਿੰਦੇ ਵੀ ਉਹ ਮਿਲ ਲਓ, ਆਹ ਫੌਜੀ ਆ ਉਹ।
ਅੱਛਾ,
ਹਾਂਜੀ
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਫਿਰ ਇਸ ਤਰ੍ਹਾਂ ਦਾ ਤੁਸੀਂ ਕੰਮ ਕਰਦੇ ਹੋ?
ਸਰ, ਮਾਣ ਤਾਂ ਦੇਖੋ ਵਧੀਆ ਕੰਮ ਕੋਈ ਵੀ ਕਰੂਗਾ, ਇਹ ਤੋਂ ਵੱਡਾ ਤਾਂ ਮਾਣ ਸਨਮਾਨ ਤਾਂ ਆਪ ਹੀ ਉਹਨੂੰ ਮਿਲ ਜਾਂਦਾ ਹੁੰਦਾ। ਮੈਂ ਕਹਿੰਦਾ ਵੀ ਜਿਹੜੀ ਇਨਸਾਨ ਦੀ ਲਾਈਫ ਬਚਾਉਣੀ ਆ, ਉਹ ਤੋਂ ਵਧੀਆ ਕੰਮ ਕੁਛ ਨਹੀਂ ਹੈਗਾ ਦੁਨੀਆ ਤੇ।
ਵੀਡੀਓ ਕਿਹਨੇ ਬਣਾਈ ਸਟੈਪ ਕਰਕੇ ਜਿਹੜਾ ਮੈਸੇਜ ਲਾਇਆ ਸੀ ਤੁਸੀਂ?
ਜਿਹੜੀ ਰਾਤ ਨੂੰ ਜੀ, ਉਹ ਮੇਰਾ ਮਤਲਬ ਵੀ ਬੱਚਾ ਸੀਗਾ, ਉਹਨੇ ਉਸ ਟਾਈਮ ਬਣਾ ਲਈ ਮਾੜੀ ਜੀ, ਮਤਲਬ ਸਾਨੂੰ ਤਾਂ ਪਤਾ ਨਹੀਂ ਸੀਗਾ, ਵੀਡੀਓ ਦਾ ਉਸ ਟਾਈਮ ਦਿਮਾਗ 'ਚ ਨਹੀਂ ਸੀ ਨਾ, ਉੱਤੇ ਦਿਖਦਾ ਸੀ ਕੁਛ, ਹਨੇਰਾ ਸੀ। ਉਹ ਜਦ ਫਿਰ ਦੋ ਗੱਡੀਆਂ ਮੈਂ ਘਰੋਂ ਮੰਗਾਈਆਂ, ਮੇਰੇ ਘਰ ਦੇ ਆ ਗਏ ਸੀ, ਮੈਂ ਗੱਡੀਆਂ, ਮੈਨੂੰ ਪਾਣੀ ਦੀ ਪਿਆਸ ਲੱਗ ਗਈ ਸੀ, ਗਲਾ ਸੁੱਕ ਗਿਆ ਸੀ ਰੌਲਾ ਪਾ ਪਾ ਕੇ। ਮੈਨੂੰ ਬੱਚਿਆਂ ਦਾ ਵੀ ਡਰ ਲੱਗਦਾ ਸੀ।
ਜਿਹੜੀ ਰੋਪੜ ਵਾਲੀ ਨਹਿਰ ਆ, ਉਹਦੇ ਵਿੱਚ ਗਿਰੇ?
ਹਾਂਜੀ ਹਾਂਜੀ, ਰੋਪੜ ਵਾਲੀ ਕੱਚੀ ਨਹਿਰ ਆ, ਹੈੱਡ ਵਾਲੀ, ਹਾਂਜੀ, ਬਹੁਤ ਵੱਡੀ ਨਹਿਰ ਆ।
ਜਿਹੜੀ ਵੱਡੀ ਪਹਿਲਵਾਨ ਵੱਡੀ ਨਹਿਰ ਆ।
ਹਾਂਜੀ, ਸਾਡੇ ਕੋਲ ਤਾਂ ਚਾਲੀ ਫੁੱਟ ਡੂੰਘੀ ਹੈ ਜੀ ਬਹੁਤ। ਹਾਂਜੀ, ਤੇ ਹੁਣ ਹੋਰ ਵੀ ਆ ਡੂੰਘੀ ਕਰੀ ਆ। ਉਸ ਟਾਈਮ ਤਾਂ ਮੈਂ ਬੱਚਿਆਂ ਬਾਰੇ ਵੀ ਡਰਦਾ ਸੀ, ਬੱਚੇ ਨਾ ਮਿਸਿੰਗ ਹੋ ਜਾਣ ਕਿਤੇ ਇੱਧਰ ਉੱਧਰ।
ਤੇ ਅੱਜ ਤੁਹਾਨੂੰ ਸੰਸਥਾ ਵੱਲੋਂ, ਥੋੜੀ ਐਕਸੈਪਸ਼ਨਲ ਮੈਨੇਜਰ ਸੈੱਲ ਵੱਲੋਂ ਸਨਮਾਨ ਕੀਤਾ ਗਿਆ, ਕੇਕ ਕੱਟਿਆ ਗਿਆ, ਕਿੰਨਾ ਕੁ ਤੁਹਾਨੂੰ ਪ੍ਰਾਊਡ ਫੀਲ ਹੁੰਦਾ?
ਮੈਨੂੰ ਬਹੁਤ ਬਹੁਤ ਮਤਲਬ ਵੀ ਮੈਂ ਦੱਸ ਨਹੀਂ ਸਕਦਾ ਜੀ, ਮੇਰੇ ਕੋਲ ਸ਼ਬਦ ਹੀ ਹੈ ਨਹੀਂ ਗੇ। ਪਰ ਆਹ ਮੇਰੇ ਬਾਪੂ ਜੀ ਬੈਠੇ ਨੇ, ਬਾਪ ਤੋਂ ਵੀ ਵੱਧ ਮੈਂ ਇਹਨਾਂ ਦੀ ਖਾਤਰ ਜਾਨ ਵੀ ਦੇ ਸਕਦਾ ਇੱਕ ਮਿੰਟ 'ਚ ਹੀ। ਹਾਂ ਜੀ, ਇਹਨਾਂ ਨੂੰ ਪਤਾ ਬਸ ਆਪਣੇ।
ਕਹਿੰਦੇ ਪੈਨਸ਼ਨ ਦੀ ਲੜਾਈ ਤੁਹਾਡੀ ਲੜੀ ਇਹਨਾਂ ਨੇ, ਪੈਨਸ਼ਨ ਵੀ ਤੁਹਾਨੂੰ ਮਿਲੀ?
ਹਾਂਜੀ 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 ਹਾਂਜੀ, ਉਹਨਾਂ ਬਾਪੂ ਜੀ ਦੀ ਵਜ੍ਹਾ ਨਾਲ ਇਹ ਸਭ ਕੁਛ।
ਹੈ ਜੀ। ਨਾਲ ਕਿੰਨਾ ਕੁ ਸਮਾਂ ਰਹੇ ਕਾਰਗਿਲ ਦੇ ਵਿੱਚ ਜਦੋਂ ਤੁਸੀਂ ਯੁੱਧ ਦੀ ਲੜਾਈ ਸੀ?
ਮੈਂ ਕਾਰਗਿਲ ਮੇਰੇ ਅੱਠ ਜੂਨ ਨੂੰ ਸਰ, ਮਤਲਬ ਤੇਰਾਂ ਮਈ ਤੋਂ ਲੈ ਕੇ ਅੱਠ ਜੂਨ ਨੂੰ ਮੇਰੇ ਲੱਗੀ ਆ ਜੀ। ਅੱਠ ਜੂਨ ਤੋਂ ਬਾਅਦ ਮੈਂ ਹਸਪਤਾਲ 'ਚ।
ਕਿੰਨੀ ਕਿੰਨੀ ਸਰਵਿਸ?